ਲੀਡਰ ਸਿੰਘ ਜੀ, ਬਹੁਤ ਸਤਿਕਾਰਯੋਗ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਨੇ ਇਸ ਵੇਲੇ ਇਸ ਸਥਾਨ ਦੀ ਅਗਵਾਈ ਕਰ ਰਹੇ ਬਾਬਾ ਲੀਡਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਸਮੂਹ NRI ਵੀਰਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕਰਕੇ ਲਗਾਤਾਰ ਇਹ ਖੇਡ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ NRI ਵੀਰਾਂ ਦਾ, ਜੋ ਵਿਦੇਸ਼ਾਂ ਵਿੱਚ ਰਹਿ ਕੇ ਸਾਡੇ ਬੱਚਿਆਂ ਨੂੰ ਉਤਸ਼ਾਹਤ ਕਰਦੇ ਆ, ਇਸ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਆ। ਇਸ ਖੇਡ ਮੇਲੇ ਦੇ ਸਾਰੇ ਪ੍ਰਮੋਟਰ, ਸਪੋਰਟਰ, ਖਿਡਾਰੀ ਸਾਹਿਬਾਨ, ਕੋਚ ਸਾਹਿਬਾਨ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਖੇਡ ਮੇਲੇ ਤੰਦਰੁਸਤੀ ਦੇ ਖੇਡ ਮੇਲੇ ਆ। ਜਿੱਥੇ ਖੇਡਾਂ ਹੁੰਦੀਆਂ, ਉੱਥੇ ਆਉਣ ਵਾਲੀ ਪੀੜ੍ਹੀ ਉਤਸ਼ਾਹਤ ਹੁੰਦੀ ਆ, ਉਹਨਾਂ ਦੇ ਅੰਦਰ ਵੀ ਖੇਡ ਦੀ ਭਾਵਨਾ ਪੈਦਾ ਹੁੰਦੀ ਆ, ਉਹਨਾਂ ਦੇ ਅੰਦਰ ਵੀ ਵਲਵਲੇ ਉੱਠਦੇ ਆ ਕਿ ਅਸੀਂ ਵੀ ਇਸ ਗਰਾਊਂਡ ਦੇ ਵਿੱਚ ਖੇਡ ਕੇ ਮਾਣ ਪ੍ਰਾਪਤ ਕਰ ਸਕੀਏ। ਸੋ ਅੱਜ ਬਹੁਤ ਵੱਡੀ ਲੋੜ ਆ ਸਾਡੀ ਨੌਜਵਾਨੀ ਨੂੰ, ਉਹ ਖੇਡਾਂ ਵੱਲ ਪ੍ਰੇਰਿਤ ਹੋਵੇ, ਨਸ਼ਿਆਂ ਤੋਂ ਦੂਰ ਜਾਵੇ ਤੇ ਹੋਰ ਬੁਰਾਈਆਂ ਨੂੰ ਛੱਡ ਕੇ ਖੇਡਾਂ ਨੂੰ ਅਪਣਾਵੇ। ਸੋ ਖੇਡ ਕੋਈ ਵੀ ਹੋਵੇ, ਉਹ ਜੀਵਨ ਸਵਾਰ ਦਿੰਦੀ ਹੈ। ਜਿਨ੍ਹਾਂ ਨੇ ਖੇਡਾਂ ਦੇ ਵਿੱਚ ਹਿੱਸਾ ਲਿਆ, ਅੱਜ ਉਹਨਾਂ ਨੂੰ ਬੜੇ ਵੱਡੇ ਮਾਣ ਸਨਮਾਨ ਜਿਹੜੇ ਹੈ, ਉਹ ਨੌਕਰੀਆਂ ਮਿਲ ਰਹੀਆਂ, ਮਾਣ ਸਨਮਾਨ ਮਿਲ ਰਿਹਾ। ਦਰੋਣਾਚਾਰੀਆ ਅਵਾਰਡ, ਵੱਡੇ ਵੱਡੇ ਅਵਾਰਡ ਜਿਹੜੇ ਹੈਗੇ ਆ, ਉਹਨਾਂ ਨੂੰ ਮਿਲ ਰਹੇ ਆ। ਨੌਕਰੀਆਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਖਿਡਾਰੀਆਂ ਨੂੰ ਜਿਹੜਾ ਹੈ ਉਹਨਾਂ ਦਾ ਕੋਟਾ ਰੱਖਿਆ ਜਾਂਦਾ ਤਾਂ ਕਿ ਉਹਨਾਂ ਖਿਡਾਰੀਆਂ ਨੂੰ ਮਾਣ ਸਨਮਾਨ ਤੇ ਨੌਕਰੀ ਮਿਲ ਸਕੇ। ਸੋ ਇਸ ਵਾਸਤੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਹੋਰ ਜਿਹੜਾ ਹੈ ਪਾਸੋਂ ਹਟ ਕੇ, ਨਸ਼ਿਆਂ ਵੱਲੋਂ ਹਟ ਕੇ ਖੇਡਾਂ ਨੂੰ ਅਪਣਾਈਏ। ਖੇਡ ਜਿਹੜੀ ਹੈ, ਇਹ ਸਾਡੇ ਅੰਦਰ ਪਿਆਰ, ਏਕਤਾ, ਇਤਫਾਕ, ਭਾਈਵਾਲ, ਸਾਂਝੀਵਾਲਤਾ ਦਾ ਸੁਨੇਹਾ ਦਿੰਦੀ ਹੈ, ਸਾਨੂੰ ਜੋੜਦੀ ਹੈ। ਤੇ ਖੇਡਾਂ ਆਪਸ ਵਿੱਚ ਮਿਲਣ ਦਾ ਤੇ ਆਪਸ ਵਿੱਚ ਜਿਹੜਾ ਹੈ ਜਿੱਤ ਹਾਰਾਂ ਨੂੰ ਜਿਹੜਾ ਹੈ ਸਵੀਕਾਰ ਕਰਨ ਦਾ ਇਹ ਮੌਕਾ ਜਿਹੜਾ ਹੈ ਸਾਡੇ ਅੰਦਰ ਪੈਦਾ ਹੁੰਦਾ। ਸੋ ਇਹ ਖੇਡਾਂ ਬਹੁਤ ਕੁਝ ਦਿੰਦੀਆਂ। ਜਿਨ੍ਹਾਂ ਨੇ ਖੇਡਾਂ ਦੇ ਵਿੱਚ ਆਪਣਾ ਸਮਾਂ ਲਾਇਆ, ਉਹ ਹਰ ਤਰ੍ਹਾਂ ਦੇ ਮਾਣ ਸਨਮਾਨ ਉਹਨਾਂ ਨੂੰ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਲੀਡਰ ਸਿੰਘ ਜੀ ਦਾ, ਜੋ ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ ਇਹ ਪ੍ਰੋਗਰਾਮ ਕਰਾਉਂਦੇ ਆ, ਜਿੱਥੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਆ ਤੇ ਖੇਡ ਮੇਲਿਆਂ ਨੂੰ ਉਤਸ਼ਾਹਤ ਕਰਦੇ ਆ। ਅਸੀਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ, ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਕਿਰਪਾ ਕਰਦੇ, ਇਸੇ ਤਰ੍ਹਾਂ ਹੀ ਇਹ ਖੇਡ ਮੇਲੇ ਹੁੰਦੇ ਰਹਿਣ ਤੇ ਗੁਰਸੰਗਤਾਂ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਰਹਿਣ। ਸਾਰੀ ਗੁਰਸੰਗਤ ਦਾ ਫਿਰ ਦੁਬਾਰਾ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।